ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn Family Vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਏ ਸ਼ੁੱਕਰਵਾਰ ਦਾ ਤੇ ਟਾਈਮ ਹੋ ਗਿਆ ਤਿੰਨ ਵੱਜ ਗਏ, ਪੌਣੇ ਕੁ ਤਿੰਨ ਦਾ ਟਾਈਮ ਹੋ ਗਿਆ। ਬੱਚੇ ਸਕੂਲ ਤੋਂ ਆ ਗਏ। ਅਭੀ ਜੋਤ ਪਿਆ ਸਹਿਜ।
ਹੈਲੋ।
ਅਭੀ।
ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਰੈਡੀ ਸ਼ੈਡੀ ਹੋ ਚੁੱਕੇ ਨੇ ਤੇ ਇਹ- ਇਹਦੀ ਆਉਣਾ, ਇਹਦੀ ਦੀਦੀ ਨੇ, ਛੋਟੀ ਦੀਦੀ ਨੇ, ਸਾਰਿਆਂ ਨਾਲੋਂ ਸਾਡੀ ਸਾਰਿਆਂ ਤੋਂ ਛੋਟੀ ਧੀ ਰਾਣੀ ਨੇ ਹਨਾ ਰੱਖੜੀ ਬੰਨਣ ਆਉਣਾ ਏ। ਅਹ ਕੀ ਕਹਿੰਦੇ ਹੁੰਦੇ ਨੇ, ਅਹ ਤੁਹਾਨੂੰ ਦੱਸਿਆ ਹੀ ਹੈ ਹਰਵੀਰ ਜਿਹੜੇ ਤੇ ਪਹਿਲਾਂ ਪਿੱਛੇ ਚਾਚੂ, ਮਤਲਬ ਹੈ ਤਾਊ ਨੇ, ਉਹ ਚਾਚੂ ਕਹਿੰਦੇ ਨੇ ਇਹ, ਤੇ ਚਾਚੀ ਨੇ ਆਉਣਾ ਇਹਦੀ ਨੇ ਰੱਖੜੀ ਬੰਨਣ ਵਾਸਤੇ, ਅਹ ਗੁਰਮੰਨਤ ਨੇ, ਤੇ ਉਹ ਹੁਣ ਆਉਣਗੇ ਰੱਖੜੀ ਬੰਨਣ। ਉਹ ਕਹਿੰਦੀ ਦੀਦੀ ਫਿਰ ਕੱਲ ਨੂੰ ਇੱਧਰ, ਉਹ ਆਪਣੇ ਪੇਕੇ ਰਹਿੰਦੀ ਆ ਨਾ, ਤਾਂ ਕਰਕੇ ਫਿਰ ਉਹਨਾਂ ਦੇ ਵੀ ਰਿਸ਼ਤੇਦਾਰਾਂ ਨੇ ਆਉਣਾ ਹੈ ਹਨਾ। ਫਿਰ ਉਹ ਕਹਿੰਦੀ ਦੀਦੀ ਮੈਂ ਅੱਜ ਆ ਕੇ ਬੰਨ ਜਾਣੀ ਆ। ਚੱਲ ਇਹ ਅੱਜ ਹੁਣ ਹੁਣ ਅਸੀਂ ਵੇਟ ਕਰਦੇ ਹਾਂ, ਬਸ ਆਉਣੇ ਵਾਲੀ ਉਹ ਆ ਉੱਧਰੋਂ, ਫਿਰ ਬਣਾਉਣੇ ਆ। ਤੇ ਦਸ ਤੁਸੀਂ ਦੱਸੋ ਤੁਹਾਡੇ ਕਿੰਨੇ ਦਿਨ ਪਹਿਲਾਂ ਸਟਾਰਟਿੰਗ ਹੋਈ ਆ? ਵੈਸੇ ਸਾਡੇ ਕੱਲ ਪਰਸੋਂ ਆ, ਬਾਹਮਣੀ ਆਂਟੀ ਨੇ ਜਿਹੜੇ ਸਾਡੇ ਹਨਾ ਆਂਟੀ ਪੰਡਤ ਆਂਟੀ ਦੇ ਕੇ ਗਏ ਨੇ, ਉਹ ਉਹ ਦੇ ਕੇ ਗਏ ਨੇ ਪਹਿਲੇ ਪਹਿਲੀ ਰੱਖੜੀ ਉਹਨਾਂ ਦੀ ਆਈ ਆ ਆਪਣੇ ਘਰੇ, ਤੇ ਹੁਣ ਦੂਜੀ ਰੱਖੜੀ ਆ ਆਪਣੀ ਗੁਰਮੰਨਤ ਲੈ ਕੇ ਆਊਗੀ। ਬਾਕੀ ਕੱਲ ਨੂੰ ਭੈਣ ਉਹਦੀਆਂ ਆਉਣਗੀਆਂ, ਜੀਤ ਭੈਣ, ਬਿੰਦਰ ਹਨਾ, ਤੇ ਇੱਕ ਦੀਦੀ ਮੀਨੂ ਦੀਦੀ ਆ, ਉਹ ਉਹਨਾਂ ਨੇ ਆਉਣਾ ਸੀ ਬਟ ਕੋਈ ਵਜ੍ਹਾ ਕਰਕੇ ਉਹਨਾਂ ਤੋਂ ਆ ਨਹੀਂ ਹੋਣਾ, ਸ਼ਾਇਦ ਫਿਰ ਅਸੀਂ ਉਹ ਜਾਈਏ ਉੱਥੇ ਜਾਂ ਫਿਰ ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਸਾਰੇ ਜਾਣੇ ਜ਼ਰੂਰ ਇਹ ਤਿਉਹਾਰ ਨੂੰ ਮਨਾਇਆ ਕਰੋ। ਇਹ ਤਿਉਹਾਰ ਇਦਾਂ ਦਾ ਵੀ ਪਿਆਰ ਬਣਿਆ ਰਹਿੰਦਾ ਹਨਾ, ਇੱਕ ਦੂਜੇ ਨਾਲ ਪਿਆਰ ਬਣਿਆ ਰਹਿੰਦਾ। ਚਲੋ ਕਿਸੇ ਕੋਲ ਨਹੀਂ ਵੀ ਟਾਈਮ ਹੁੰਦਾ ਤਾਂ ਵੀ ਅਗਲਾ ਟਾਈਮ ਕੱਢ ਕੇ ਜ਼ਰੂਰ ਆਉਂਦਾ ਰੱਖੜੀ ਬੰਨਣ। ਤੇ ਬਾਕੀ ਅਸੀਂ ਕੱਲ੍ਹ ਨੂੰ ਹੀ ਮਨਾਵਾਂਗੇ, ਬਿੰਦਰ ਹੋਣੀ ਵੀ ਕੱਲ੍ਹ ਨੂੰ ਆਉਣਗੇ, ਆਪਾਂ ਰੱਖੜੀ ਜਿਹੜੀ ਕੱਲ੍ਹ ਨੂੰ ਹੀ ਮਲਾਵਾਂ ਮਨਾਵਾਂਗੇ। ਤੇ ਇਹੋ ਜਿਹੇ ਹੁਣ ਜਿਹੜੀ ਉੱਧਰ ਆ ਦੂਜੇ ਦੀਦੀ ਦੇ ਕਿੰਨੀ ਬੜੇ ਦੀਦੀ ਉਹਨਾਂ ਦੇ ਕੱਲ੍ਹ ਨੂੰ ਜਾਊਗੀ, ਕੱਲ੍ਹ ਨੂੰ ਬੰਨ ਕੇ ਆਊਗੀ। ਤੇ ਤਾਂ ਕਰਕੇ ਹੁਣ ਬਾਕੀ ਹੁਣ ਅਸੀਂ ਮੈਂ ਹਜੇ ਰੱਖੜੀਆਂ ਖਰੀਦ ਕੇ ਲੈ ਕੇ ਆਉਣੀਆਂ। ਮੈਂ ਤਾਂ ਹਜੇ ਦੋ ਕੁਈਆਂ ਲਿਆਈ ਸੀਗੀ, ਕੁਦਰਤ ਨੂੰ ਪਤਾ ਨਹੀਂ ਸੀ ਵੀ ਅੱਜ ਆਉਣਾ ਚਾਚੀ ਨੇ ਹਨਾ, ਤਾਂ ਕਰਕੇ ਹਰਵੀਰ ਸੈਦ ਦੀ ਨੇ। ਤੇ ਬਾਕੀ ਹੁਣ ਚਲੋ ਜੀ ਤੁਹਾਨੂੰ ਉਹਨਾਂ ਦੇ ਆਇਆਂ ਤੋਂ ਮਿਲਦੇ ਆਂ, ਫੇਰ ਤੁਹਾਡੇ ਨਾਲ ਕਰਦੇ ਆਂ ਗੱਲਬਾਤ। ਮੈਂ ਵੀ ਖੰਨੇ ਜਾਣਾ, ਦੇਖਦੀ ਆਂ ਜੇ ਸੈਦ ਪਾਪਾ ਲੈ ਕੇ ਗਏ, ਕਿਉਂਕਿ ਮੈਂ ਰੱਖੜੀਆਂ ਵਗੈਰਾ ਹਜੇ ਲੈ ਕੇ ਆਉਣੀਆਂ ਨੇ। ਫਿਰ ਮਿਲਦੇ ਆਂ ਤੁਹਾਨੂੰ। ਉੱਧਰ ਬਿਠਾ ਹਰਵੀਰ ਇਹਨੂੰ ਸਾਹਮਣੇ। ਲਓ ਜੀ ਸਾਡੀ ਟਿੱਡੋ ਆ ਗਈ ਜੀ ਰੱਖੜੀ ਬੰਨਣ, ਤੇ ਨਾਲ ਆਈ ਆ ਹਰਵੀਰ। ਹੈਲੋ ਹਰਵੀਰ।
ਹੈਲੋ।
ਹੈਲੋ ਕਰ ਦੋ ਪੁੱਤ, ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾਓ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕਹਿ ਦੋ ਮੇਰੇ ਪੁੱਤ।
ਜੋੜੋ ਹੱਥ ਜੋੜੋ। ਕਹਿ ਦੋ ਕਿ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ ਸਾਰਿਆਂ ਸਤਿ ਸ੍ਰੀ ਅਕਾਲ ਜੀ।
ਬੋਲੋ।
ਕਿਵੇਂ ਹੋ ਤੁਸੀਂ ਸਾਰੇ ਜਾਣੇ? ਠੀਕ ਆ? ਤੁਸੀਂ ਆਪਣੇ ਵੀਰ ਜੀਆਂ ਦੇ ਰੱਖੜੀਆਂ ਬੰਨ ਲਈਆਂ? ਹਾਂ, ਕਿ ਮੈਂ ਤਾਂ ਆਪਣੇ ਵੀਰ ਜੀ ਦੇ ਰੱਖੜੀ ਬੰਨਣ ਆਈ ਆ ਹੁਣ।
ਹੁਣ ਮੈਂ
ਹਾਂ, ਫਿਰ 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 ਸਾਨੂੰ ਫਿਰ ਸਾਨੂੰ ਪੁੱਤ ਰੋਟੀ ਬਣਾ ਕੇ ਖਿਲਾਊਗਾ, ਹਨਾ?
ਆ ਬੋਲਣ ਲੱਗ ਗਿਆ ਮੇਰਾ ਪੁੱਤ।
ਸਾਨੂੰ ਪੁੱਤ
ਨਹੀਂ, ਸਾਨੂੰ ਤੁਸੀਂ ਰੋਟੀ ਬਣਾ ਕੇ ਖਿਲਾਉਂਗੇ। ਗੁਰਮੰਨਤ ਦੇ ਹੱਥ ਦੀਆਂ ਰੋਟੀਆਂ ਖਾਣੀਆਂ ਨੇ ਅਸੀਂ।
ਅਸੀਂ ਅੱਛਾ ਬਾਤ ਰੋਟੀ ਖਾਣੀ।
ਹਾਂ ਆ ਗੁਰੂ, ਚਲੋ ਜੀ, ਉਧਰ ਵੀਰ ਜੀ ਉੱਧਰ ਹੋ ਜਾ ਬਈ।
ਆ ਬੰਨਾ, ਆ ਵੀਰ ਜੀ ਦੇ ਬੰਨਾ, ਆ ਵੀਰ ਜੀ ਦੇ ਬੰਨਾ।
ਓਏ ਬੱਲੇ ਬੱਲੇ, ਗੁਰਮੰਨਤ ਨੂੰ ਤਾਂ ਰੱਖੜੀ ਬੰਨਣੀ ਆ ਗਈ ਬਈ। ਉਹ ਵੀਰ ਜੀ ਦੇ ਰੱਖੜੀ ਬੰਨਣੀ ਆ ਗਈ ਗੁਰਮੰਨਤ ਨੂੰ।
ਬੋਲੋ ਜੀ ਸਤਿ ਵਾਹਿਗੁਰੂ।
ਦੇਖਿਓ, ਬਹੁਤ ਹੈ ਨਾ ਇੰਨੀ ਕੁ ਸ਼ਾਰਟਸ। ਇਹ ਮਿਕਸ ਮਿਕਸ ਕਰਕੇ ਇਹ ਚੀਜ਼ ਥੋੜੀ ਲੱਗਦਾ ਫਿਰ।
ਫਿਲਟਰ ਨਹੀਂ ਲਾਇਆ। ਉਧਰ ਬਣਾ ਦੇ YouTube ਦੇ ਉੱਤੇ।
ਨਹੀਂ, ਇੱਕ ਮੈਂ ਐਡਿਟ ਕਰ ਦੂੰਗੀ ਮੈਂ।
YouTube ਤੇ ਬਣਾ ਦੇ ਇੱਕ, YouTube ਤੇ ਬਣਾ ਦੇ।
ਮੈਂ ਐਡਿਟ ਕਰ ਦੇਣੀ ਆ, ਮੈਂ ਫਿਰ ਉਹ ਐਡਿਟ ਕਰਕੇ YouTube ਤੇ ਪਾ ਦਾਂਗਾ।
ਇਹ ਟਿੱਡੀ ਰੱਖੜੀਆਂ ਬੰਨਦੀ ਫਿਰਦੀ ਆ ਟਿੱਡੀ। ਆ ਮੈਨੂੰ ਫੋਕ ਦੇ ਦਿਓ ਆਪਣੀ, ਆ ਮੈਨੂੰ ਆਪਣੀ ਫਰੋਕ ਦੇ ਦਿਓ।
ਹਾਲ ਤਾਂ ਪਰਸ ਨਹੀਂ ਚੱਕਿਆ ਨਾ, ਹਾਲ ਤਾਂ ਪਰਸ ਭੁੱਲ ਗਿਆ ਈ।
ਦੇ ਦਿਓ।
ਆ ਲਓ ਵੀਰ ਜੀ ਦੇ ਮੂੰਹ ਮਿੱਠਾ ਕਰਾਓ। ਆ ਲਓ ਤੇ ਵੀਰ ਜੀ ਟੋਫੀ ਲੈ ਲਓ, ਦੇ ਦਿਓ, ਟੋਫੀ ਦੇ ਦਿਓ ਵੀਰ ਜੀ ਨੂੰ ਤੇ ਤੁਸੀਂ ਖਾ ਲਓ।
ਹਾਂ, ਵੀਰ ਜੀ ਨੂੰ ਟੋਪੀ ਦੇ ਦਿਓ।
ਮੈਂ ਖਾਣਾ।
ਜੱਫੀ ਪਾ ਲਓ ਵੀ ਆ ਤਾਂ ਜੱਫੀ ਪਾ ਲਓ ਹੁਣ, ਮਿਲੋ ਦੋਏ ਜਾਣੇ, ਮਿਲ ਲੋ।
ਖੜੇ ਹੋ ਕੇ ਪਾਣੀ ਕਰ ਲਓ, ਖੜੇ ਹੋ ਕੇ, ਖੜੇ ਹੋ ਕੇ ਪਾਣੀ ਕਰੋ।
ਹਾਂ, ਮਿਲੋ। ਹਾਂ ਭਾਈ, ਪਿਆਰ ਬਣਿਆ ਰਹੇ ਐਵੇਂ ਹੀ ਭੈਣ ਭਾਈਆਂ ਦਾ।
ਹਾਂਜੀ
ਮੰਮਾ, ਮੈਂ ਵੀ ਖਾਣਾ।
ਨਹੀਂ, ਤੁਸੀਂ ਨਹੀਂ ਖਾਣੀ ਹੈਗੀ।
ਖਾਣੀ।
ਵੀਰ ਜੀ ਨੂੰ ਦੇਈ ਦੀ ਹੁੰਦੀ ਆ,
ਨਹੀਂ, ਮੋਦੀ ਖਾਣੀ ਹੈ।
ਵੀਰ ਜੀ ਨੂੰ ਦੇਈ ਦੀ ਹੁੰਦੀ ਆ ਇਹ ਚੀਜੀ।
ਮਾਮ
ਲੈ ਲੈ ਲੈ, ਯਮੀ ਆ ਯਮੀ। ਕਿੰਨੀ ਕੁ ਯਮੀ ਆ? ਹੂੰ,
ਨਾ ਦੋ ਪਲੀਜ਼ ਬਣਾਓ
ਇੰਨੀ ਇੰਨੀ ਯਮੀ ਜਮੀ ਜਮੀ।
ਹਾਂਜੀ, ਫੜ
ਕੱਟ ਦੇ ਦੇ ਹਰਵੀਰ।
ਕੱਟ ਦੋ, ਪਹਿਲਾਂ ਪੰਜ ਸੌ ਦੋ ਦੋ ਪਹਿਲਾਂ ਪੰਜ ਸੌ ਦੋ
ਕੋਈ ਨਾ, ਕੱਟ ਕੋਈ ਕੋਈ ਨਾ, ਉਹ ਕੋਈ ਨਾ, ਪੰਜ ਸੌ, ਕੋਈ ਨਾ, ਕੋਈ ਨਾ, ਕੋਈ ਨਾ।
ਪਹਿਲਾਂ ਪੰਜ।
ਭਾਈ ਇਹ ਆਪਣੇ ਚਾਚੂ ਦੀ ਬੰਨਣ ਲੱਗੀ ਆ, ਚਾਚੂ ਇਹਦੇ ਹੈਗੇ ਨੇ ਬਾਹਰ।
ਚਾਚੂ ਚਲੇ ਗਏ ਬਾਹਰ।
ਮੰਮਾ, ਤੁਸੀਂ ਤਾਂ ਕਰ ਦਿਓ।
ਮੰਮਾ ਵੀ ਰੱਖੜੀ ਪਾਉਂਦੇ ਨੇ।
ਮੈਂ ਰੱਖੀ
ਮੰਮਾ, ਤੁਸੀਂ ਕਾ ਕਰਦੇ ਹੋ?
ਹਾਂ ਹਾਂ ਨਹੀਂ ਆ ਕਿੱਥੇ ਪਾਈ ਹੈ?
ਤੁਸੀਂ ਕਾ ਕਰਦੇ? ਸਹਿਜਾ, ਲਿਫਾਫੇ ਚ ਪਾ ਦੇ।
ਕੀ?
ਹਾਂਜੀ ਫਰੈਂਡਸ, ਸੱਤ ਵੱਜ ਗਏ, ਅਸੀਂ ਹੁਣ ਚੱਲੇ ਆ ਖੰਨੇ ਨੂੰ। ਖੰਨੇ ਤੋਂ ਰੱਖੜੀਆਂ ਵਗੈਰਾ ਲੈ ਕੇ ਫਿਰ ਇੱਕ ਭੈਣ ਕੋਲ ਜਾਣਾ ਸੀ। ਆਉਣਾ ਤਾਂ ਉਹ ਭੈਣ ਉਹਨਾਂ ਨੇ ਸੀਗੀ, ਪਰ ਕੋਈ ਮਜਬੂਰੀ ਜੀ ਆਉਣ ਕਰਕੇ ਹਨਾ, ਉਹਨਾਂ ਦੀ ਡੈਥ ਹੋ ਗਈ ਸੀਗੀ, ਤਾਂ ਕਰਕੇ ਉਹਨਾਂ ਨੇ ਗਾਹਾਂ ਰਿਸ਼ਤੇਦਾਰੀ 'ਚ। ਫਿਰ ਉਹ ਕਹਿੰਦੇ ਵੀ ਇਸ ਵਾਰ ਵੀ ਤੁਸੀਂ ਉਹ ਆ ਜਾਓ ਹਨਾ। ਫਿਰ ਅਸੀਂ ਹੁਣ ਖੰਨੇ ਤਾਂ ਜਾਣਾ ਹੀ ਸੀਗਾ, ਭੈਣ ਦਾ ਪਿੰਡ ਖੰਨੇ ਦੇ ਕੋਲੇ ਆ। ਅਸੀਂ ਕਿਹਾ ਵੀ ਚੱਲ ਹੁਣ ਰਾਤ ਨੂੰ ਉੱਧਰ ਹੀ ਜਾ ਆਉਂਦੇ ਆ ਹਨਾ। ਤੇ ਮਿਲੋ ਜੀ ਸਾਹਿਬ ਦੇ ਪਾਪਾ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਦੋ ਵਾਰ, ਤਿੰਨ ਵਾਰ, ਚਾਰ ਵਾਰ, ਪੰਜ ਵਾਰ।
ਪੰਜ ਵਾਰ। ਮੇਰੇ ਇੱਧਰ ਕਾਂਡ ਹੋ ਗਿਆ ਉਂਗਲੀ ਦੇ ਉੱਤੇ। ਇੱਕ ਵਾਰ ਇਦਾਂ ਹੀ ਹੋਇਆ ਸੀਗਾ ਮੇਰੇ ਰਕਸ਼ਾ ਬੰਧਨ ਹੋਇਆ ਸੀ, ਪਤਾ ਨਹੀਂ ਜਾਂ ਮਹਿੰਦੀ ਲਵਾ ਕੇ ਆਏ ਸੀ ਨਾ, ਪੱਟੀ ਕਰਾ ਕੇ ਆਏ ਸੀ ਆਪਾਂ, ਪਤਾ ਨਹੀਂ ਕਰਵਾ ਚੌਥ ਸੀਗਾ, ਪਤਾ ਨਹੀਂ ਤਾਂ ਉਹ ਸੀ।
ਨਹੀਂ, ਕਰਵਾ ਚੌਥ ਨੂੰ ਹੋਇਆ।
ਆ ਮੇਰੇ ਨਾ ਚੂੜੀ ਵੱਜੀ, ਕੱਚ ਦੀ ਚੂੜੀ ਵੱਜੀ ਇੱਧਰਲੇ ਹੱਥ 'ਚ।
ਕਰਵਾ ਚੌਥ ਨੂੰ ਹੋਇਆ ਸੀ।
ਤਾਂ ਮੈਂ ਮੈਂ ਖੋਲ ਵੀ ਦਿੱਤੀਆਂ ਸੀ, ਸਿਰਫ ਚਾਰ ਚਾਰ ਪਾਈਆਂ ਹੋਈਆਂ ਸੀ।
ਚੂੜੀ ਨਹੀਂ ਸੀ, ਕੱਚ ਦਾ ਗਲਾਸ ਵੜ ਵੜ ਗਿਆ ਸੀਗਾ।
ਤੇਰੇ ਚੂੜੀ ਵੱਜੀ, ਮੇਰੇ ਮੇਖ ਵੜ ਗਈ ਲੈ ਉਂਗਲੀ 'ਚ। ਦੇਖ, ਨਿਕਲ ਆਉਣੀ ਹੈ ਡਾਕਟਰ ਤੋਂ ਜਾ ਕੇ।
ਆਪਾਂ ਆ ਦੇਖ, ਇਹਨਾਂ ਦੇ ਮੇਖ ਲੱਗ ਗਈ ਹੈਂ। ਤੇ ਇੱਧਰ ਅਵੀਜੋਤ।
ਪਾਪਾ ਨੂੰ ਕਿਹਨੇ ਦਿੱਤੀ?
ਅਸੀਂ ਪਰ ਤਿਆਰ ਵਿਆਰ ਨਹੀਂ ਹੋਏ ਹੈਗੇ, ਇੰਨਾ ਭੈਣ ਕੋਲ ਜਾਣਾ ਹੈ ਵੀ ਹਨਾ, ਫਿਰ ਵੀ ਅਸੀਂ ਉੱਕੜੇ। ਮੈਂ ਤਾਂ ਸੌ ਗਈ ਸੀਗੀ ਥੋੜਾ ਜਿਹਾ ਚਿਰ, ਦੋ ਦਸ ਕੁ ਮਿੰਟ ਬਸ ਉੱਕਣੇ ਉੱਠ ਕੇ ਹੁਣ ਉੱਧਰ ਨੂੰ ਤੁਰ ਪਏ। ਸਲਾਹ ਬਣ ਗਈ ਸਾਡੀ ਵੀ ਚੱਲ ਉੱਧਰ ਨੂੰ ਹੁਣ ਅੱਜ ਹੀ ਜਾ ਆਉਂਦੇ, ਕਿਉਂਕਿ ਕੱਲ ਨੂੰ ਫਿਰ ਮੈਂ ਪੇਕੇ ਵੀ ਜਾਣਾ ਹੁੰਦਾ, ਫਿਰ ਭੈਣ ਉਹਨਾਂ ਦੇ ਦੂਜੀਆਂ ਨੇ ਵੀ ਆਉਣਾ ਹੁੰਦਾ ਹਨਾ। ਫਿਰ ਨੱਠ ਭੱਜ 'ਚ ਸਾਰਾ ਦਿਨ ਰੱਖੜੀਆਂ ਦਾ ਨਿਕਲ ਜਾਂਦਾ ਏ, ਤਾਂ ਕਰਕੇ ਫਿਰ ਅਸੀਂ ਕਿਹਾ ਵੀ ਅੱਜ ਇੱਧਰ ਜਾ ਆਉਂਦੇ ਆ। ਚਲੋ ਜੀ, ਹੁਣ ਅਸੀਂ ਖੰਨੇ ਬਾਜ਼ਾਰ 'ਚ ਜਾਵਾਂਗੇ, ਦੇਖਦੇ ਹਾਂ ਉੱਥੇ ਵੀਡੀਓ ਬਣਦੀ ਹੈ ਜਾਂ ਨਹੀਂ ਬਣਦੀ, ਤੇ ਫਿਰ ਮਿਲਦੇ ਹਾਂ ਤੁਹਾਨੂੰ ਭੈਣ ਕੋਲ ਜਾ ਕੇ। ਹਾਂਜੀ ਫਰੈਂਡਸ, ਦੇਖੋ ਜੀ, ਅੱਜ ਸਾਡੇ ਖੰਨੇ ਦੇ ਵਿੱਚ ਬਹੁਤ ਜ਼ਿਆਦਾ ਰਸ਼ ਆ ਰੱਖੜੀਆਂ ਕਰਕੇ, ਤੇ ਪਿੱਛੇ ਕਾਫੀ ਕਾ ਰਸ਼ ਸੀਗਾ, ਹੁਣ ਤੁਹਾਨੂੰ ਗਾਹਾਂ ਜਾ ਕੇ ਦਿਖਾਉਨੇ ਆ।
ਹਾਏ, ਫਿਲਟਰ ਵੀ ਨਹੀਂ ਲੱਗ ਰਿਹਾ ਵੀ ਲਾਈਟ ਕਰਕੇ।
ਪਿੱਛੇ ਤਾਂ ਐਨ ਪੂਰਾ ਜਾਮ ਲੱਗਿਆ ਪਿਆ ਸਾਡੇ, ਜਦੋਂ ਮਤਲਬ ਅਸੀਂ ਜਦੋਂ ਆਪਣੇ ਪਿੰਡੋਂ ਆਉਂਦੇ ਆ ਖੰਨੇ ਰੋਡ ਨੂੰ, ਲਲਹੇੜੀ ਰੋਡ ਤੇ ਉੱਤੇ, ਹੁਣ ਅਸੀਂ ਪੁਲ ਦੇ ਉੱਤੇ ਆ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਨੇ ਆ। ਹੁਣ ਦੇਖੋ ਜੀ, ਅਸੀਂ ਪਹੁੰਚ ਗਏ, ਪੁਲ ਉੱਤਰ ਗਏ, ਅਸੀਂ ਖੰਨੇ 'ਚ ਐਂਟਰੀ ਕਰ ਲਈ। ਤੇ ਹੁਣ ਦੇਖੋ ਪੁਲ ਦੇ ਉੱਤੇ ਹੀ ਜਾਮ ਐਨ ਫੁੱਲ ਲੱਗਿਆ ਹੋਇਆ ਬਾਜ਼ਾਰ ਦੇ ਉੱਤੇ। ਬਾਜ਼ਾਰ ਦੀਆਂ ਸੜਕਾਂ ਐਨ ਪੂਰੀਆਂ ਭਰੀਆਂ ਪਈਆਂ ਨੇ, ਕਿਉਂਕਿ ਰੱਖੜੀ ਦਾ ਤਿਉਹਾਰ ਆ, ਸਾਰੇ ਆਉਂਦੇ ਜਾਂਦੇ ਨੇ ਹਨਾ। ਕਈ ਦਿਨਾਂ ਤੋਂ ਸਟਾਰਟ ਹੋ ਜਾਂਦੇ ਨੇ ਵੈਸੇ ਤਾਂ, ਜਿਹੜੀਆਂ ਅਸਲੀ ਆ ਉਹ ਤਾਂ ਕੱਲ੍ਹ ਤੋਂ ਸ਼ੁਰੂ ਨੇ, ਨੌ ਤਰੀਕ ਨੂੰ ਆ। ਤੇ ਲਓ ਜੀ, ਦੇਖੋ ਖੰਨੇ ਦਾ ਬਾਜ਼ਾਰ ਤਾਂ ਭਰਿਆ ਹੋਇਆ ਹੋਊਗਾ ਅੱਜ ਤਾਂ ਜਿੱਥੇ ਤੱਕ ਲੱਗਦਾ। ਤੇ ਇੱਧਰ ਬਾਹਰ ਇੰਨਾ ਰੋਡ, ਮੇਨ ਰੋਡ ਬਹੁਤ ਭਰੇ ਪਏ ਨੇ। ਚਲੋ ਜੀ, ਤੁਹਾਨੂੰ ਫੇਰ ਹੁਣ ਮਿਲਦੇ ਆ।
ਕਿੰਨਾ ਰਸ਼ ਆ ਬੀਕਾਨੇਰੀ ਦੇ ਸ਼ਾਪ ਤੇ। ਆਪਾਂ ਆਏ ਆ ਸਵੀਟਸ ਲੈਣ ਅੱਜ ਰਾਤ ਨੂੰ ਇਹ ਆ ਗਏ, ਕਿਉਂਕਿ ਦਿਨੇ ਫਿਰ ਟਾਈਮ ਨਹੀਂ ਲੱਗਦਾ ਹੈਗਾ, ਦਿਨੇ ਫਿਰ ਲੇਟ ਹੋ ਜਾਂਦੇ ਆ। ਆ ਜਾਓ ਜੀ, ਤੁਸੀਂ ਵੀ ਖਰੀਦ ਲਓ ਡਰਾਈ ਫਰੂਟਸ, ਜਿਹਨੇ ਜਿਹਨੇ ਲੈਣੇ ਨੇ ਗਿਫਟਸ, ਜਿਨ੍ਹਾਂ ਨੇ ਲੈਣੇ ਨੇ ਜ਼ਰੂਰ ਲੈ ਸਕਦੇ ਆ। ਇਹਨਾਂ ਦੀ ਸਵੀਟਸ ਬਹੁਤ ਟੇਸਟੀ ਹੁੰਦੀ ਆ। ਮੈਂ ਹਮੇਸ਼ਾ ਬੀਕਾਨੇਰ ਵਾਲਿਆਂ ਤੋਂ ਹੀ ਲੈਂਦੀ ਆ। ਇਹਨਾਂ ਦੀ ਸਵੀਟਸ ਸਭ ਤੋਂ ਵਧੀਆ ਲੱਗਦੀ ਮੈਨੂੰ ਇਹਨਾਂ ਦੀ। ਆਪਾਂ ਬਸ ਪੈਕ ਕਰਾ ਰਹੇ ਆ ਤੇ ਇੱਧਰ ਗਿਫਟਸ, ਬੱਚੇ ਗੱਡੀ ਦੇ ਵਿੱਚ ਬੈਠੇ ਆ। ਗੋਲ ਗੱਪੇ ਖਾਣੇ ਆ ਜਿਹਨੇ ਉਹ ਵੀ ਆ ਜਾਓ, ਗੋਲ ਗੱਪੇ ਵੀ ਲੱਗੇ ਹੋਏ ਨੇ, ਟਿੱਕੀ ਵੀ ਲੱਗੀ ਹੋਈ ਆ। ਤੇ ਰਸ਼ ਦੇਖੋ ਤੁਸੀਂ, ਰੱਖੜੀਆਂ ਨੂੰ ਇਦਾਂ ਹੀ ਹੁੰਦਾ। ਕੱਲ ਨੂੰ ਤਾਂ ਪੈਰ ਧਰਨੇ ਨੂੰ ਵੀ ਜਗ੍ਹਾ ਨਹੀਂ ਹੋਣੀ ਹੈਗੀ, ਅੱਜ ਵੀ ਨਹੀਂ ਹੈਗੀ। ਬਹੁਤ ਔਖਾ ਲੈ ਹੁੰਦਾ, ਘੰਟਾ ਲੱਗ ਜਾਂਦਾ ਇੱਕ ਇੱਕ ਜਾਣੇ ਦਾ, ਘੰਟੇ ਤੋਂ ਵੀ ਵੱਧ ਟਾਈਮ ਲੱਗ ਜਾਂਦਾ। ਚਲੋ ਜੀ, ਹੁਣ ਅਸੀਂ ਫਿਰ ਭੈਣ ਕੋਲ ਨੂੰ ਚੱਲਦੇ ਹਾਂ, ਹੁਣ ਉੱਥੇ ਜਾ ਕੇ ਮਿਲਾਂਗੇ।
ਆ ਦੇਖੋ। ਹਾਂ, ਤੇ ਮੰਮਾ ਸੰਗੀ ਆਂਦਾ। ਲੰਗਰ ਚੱਲ ਰਿਹਾ, ਲੰਗਰ। ਇੱਧਰ ਕਰੋ ਲਾਈਟਨਿੰਗ, ਇੱਧਰ ਨੂੰ ਵੱਧ ਆਉਂਦੀ ਤੁਹਾਡੇ ਵੱਲ।
ਇੱਧਰ ਨੂੰ ਵੀ ਪੂਰੀ ਉੱਥੇ ਬੈਠੇ। ਹਮ ਇੱਧਰ ਵੀ ਸਹੀ ਆ। ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛਕ ਲਿਆ, ਛਕ ਲਿਆ ਵੀ। ਹੁਣ ਅਸੀਂ ਬੰਨੂਗੇ ਰੱਖੜੀਆਂ ਹੈ। ਫੋਨ 'ਚ ਵਿਅਸਤ ਸਾਰੇ ਜਾਣੇ, ਸਾਰੇ ਜਾਣੇ ਫੋਨ 'ਚ ਵਿਅਸਤ ਨੇ। ਪਾਪਾ ਕਿੰਨੇ ਵਿਅਸਤ ਬੈਠੇ ਨੇ ਫੋਨ 'ਚ।
ਮੰਮਾ ਵੀਡੀਓ ਬਣਾ ਲਿਓ ਮੰਮਾ, ਆ ਲਓ। ਤੁਸੀਂ ਕੀ ਕਰਦੇ ਹੋ? ਆ ਦੇਖੋ, ਐਂਟਰੀ ਹੋ ਗਈ ਭੂਜੀ ਦੀ।
ਆਹ ਭਾਈ ਭੈਣ ਲੈ ਕੇ ਆਈ ਆ ਰੱਖੜੀਆਂ। ਆਹ ਬਹੁਤ ਸੋਹਣੇ ਲੱਗਦੇ ਨੇ ਹਨਾ, ਇਕੱਠੇ ਹੁਣ ਆਉਣ ਲੱਗ ਗਏ। ਮੈਂ ਵੀ ਦੇਖ ਦੇਖ ਕੇ ਛੱਡਿਆ ਨਹੀਂ, ਮੈਂ ਪਤਾ ਨਹੀਂ ਕਦ ਹੋਊਗਾ ਹਜੇ ਭਾਈ ਦਾ ਵਿਆਹ। ਫਿਰ ਮੈਂ ਕਿਹਾ ਮੈਂ ਵੀ ਲੈ ਕੇ ਜਾਊਂਗੀ। ਵੀਰੇ ਭਾਬੀ ਦੀ ਇਕੱਠੀ ਰੱਖੜੀ ਆਉਣ ਲੱਗ ਗਈ ਹੈ।
ਹਾਂ, ਇਹ ਇਕੱਠੀਆਂ ਹੁੰਦੀਆਂ ਨੇ, ਇੱਕ ਸੈੱਟ ਹੀ ਬਣਿਆ ਹੋਇਆ।
ਹੂੰ ਹੂੰ
ਕੀ ਪੁੱਛਦੇ? ਕੀ ਪੁੱਛਦੇ?
ਖੜ ਜਾ ਯਾਰ,
ਭੈਣ ਲੱਗੀ ਆ ਬਈ ਆਪਣੇ ਭਾਈ ਤੇ ਰੱਖੜੀ ਬੰਨਣ ਹਨਾ।
ਖੜ ਜਾ ਭਾਈ। ਨੇਰੀ ਆ।
ਕੋਈ ਨਾ ਪੁੱਤ।
ਮੇਰੀ ਉਹਦੀ ਚੱਲਣਾ ਹੋ ਗਿਆ
ਕਿੱਥੇ ਆਉਂਦੀ ਆ?
ਹੈ।
ਇੱਧਰਲੀ ਸਾਈਡ ਵੜ ਕੇ ਦੇਖ ਲਾ, ਉਧਰ ਜਾ ਕੇ ਅਭੀ ਨੂੰ ਫੜਾ ਦੇ।
ਖੜ ਜੋ, ਖੜ ਜੋ, ਖੜ ਜੋ।
ਅੱਜ ਮੈਂ ਖਿੱਚੂੰਗਾ।
ਇੱਧਰ ਹੀ ਤਾਂ ਚਾਨਣ ਦਾ ਉਰੇ
ਦੇਖੋ ਮੰਮਾ।
ਉਹ ਉੱਥੇ ਉਹਦੇ ਪਰ ਬਹਿ ਜਾ ਸੋਫੇ ਤੇ, ਉਧਰ ਨੂੰ ਦੇਖ, ਦੇਖ ਤਾਂ ਸਹੀ ਇੱਕ ਵਾਰ।
ਪਿੱਛੇ ਨੂੰ ਨਹੀਂ, ਉਧਰ ਬਲੈਕ ਆਂਦੀ ਆ। ਮੈਂ ਉਹ ਮੈਂ ਬਣਾਈ ਨਹੀਂ ਵੀਡੀਓ ਤੁਹਾਡੇ ਫੋਨ 'ਚ, ਬਲੈਕ ਆਉਂਦੀ ਆ। ਇੱਧਰ ਬੈਠੋ, ਇੱਧਰ ਆਂਦੀ ਆ ਸਾਫ।
ਮੰਮਾ, ਮੈਂ ਬਣਾ ਅੱਜ ਮੈਂ
ਕਿੱਧਰ?
ਇੱਥੇ
ਖਿੱਚੂੰਗਾ।
ਅੱਛਾ ਭੈਣੇ, ਇੱਧਰ ਆ ਜਾਓ ਫਿਰ, ਅਸੀਂ ਉੱਠ ਜਾਂਦੇ ਇੱਥੋਂ ਬਾਈ। ਹੋਰ ਕੀ, ਅਸੀਂ ਇੱਧਰ ਉੱਠ ਜਾਂਦੇ ਆ।
ਟੈਂ ਟੈਂ।
ਮੇਰੀ ਚੱਪਲ ਟੈਂ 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 ਪਾਪਾ
ਪਾਪਾ ਦਾ ਡਾਇਲੌਗ ਟਾਈਮ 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 ਪਹਿਲਾਂ।
ਲਿਓ ਚਿੱਟਾ ਜਿਹਾ ਮੂੰਹ ਆ ਜਾਏ।
ਨਹੀਂ ਨਹੀਂ ਭੈਣੇ, ਬਹੁਤ ਸੋਹਣੀ ਆਉਂਦੀ ਆ।
ਖੜ ਜੋ, ਇੱਕ ਟਰਾਈ ਲੈ ਕੇ ਦੇਖ ਲੈਂਦੇ ਆ ਵੀ ਐਵੇਂ ਦੀ ਆਉਂਦੀ ਆ।
ਨਹੀਂ ਨਹੀਂ, ਬਹੁਤ ਸੋਹਣੀ ਆਉਂਦੀ ਆ।
ਹਾਂ ਹਾਂ ਹਾਂ, ਖੜ ਜੋ, ਖੜ ਜੋ। ਹਾਏ, ਸਨੈਪ ਤੇ ਖਿੱਚ ਲਈ।
ਅਭੀ ਤੂੰ ਕੀ ਇੰਨਾ ਸੁਸਤ ਜਿਹਾ ਬੈਠ।
इसको टेंशन लगी पड़ी है, मुझे पैसे देने पड़ेंगे।
ਮੰਮਾ, ਦੇਖੋ।
ਇਹਨੂੰ ਇਹਨੂੰ ਆਏ ਟੈਨਸ਼ਨ ਨਹੀਂ, ਮੈਨੂੰ ਕਾਹਤੇ ਨਹੀਂ ਬਣਦੇ।
ਲੈ ਬਈ,
ਅਸੀਂ ਕਿਹਾ ਵੀ ਤੂੰ ਫਰਾਕ ਪਾ ਲਿਆ ਕਰ। ਸੋਹਣੀ ਜਿਹੀ ਖਿੱਚਦੀ
ਦੇਖਿਓ ਤੁਹਾਨੂੰ ਕਿਹੜੀ ਚ ਸਹੀ ਲੱਗਦੀ।
ਆਹ ਸਹੀ ਲੱਗਦੀ ਆ। ਐਨ ਪੂਰੀ ਵਧੀਆ ਜਿਹੀ ਖਿੱਚ। ਹਾਂ।
ਮੰਮਾ, ਦੇਖੋ, ਮੰਮੀ ਨੂੰ
ਹੋ ਗਈ
ਹੂੰ ਹੂੰ
ਦੇਖੋ ਪਾਪਾ ਡੱਡੀ।
ਥੋੜੀ ਬਸ।
ਇਹ ਕਹਿੰਦਾ ਭਾਈ ਕੁੜੀਆਂ ਨੂੰ ਪੈਸੇ ਬਣ ਜਾਂਦੇ ਆ, ਕਹਿੰਦਾ ਮੁੰਡਿਆਂ ਨੂੰ ਕਾਹਤੇ ਨਹੀਂ ਬਣਦੇ। ਮੁੰਡਿਆਂ ਨੂੰ ਵੀ ਬਣਨੇ ਚਾਹੀਦੇ ਆ। ਚੱਲ ਪੁੱਤ,
ਉਹ ਵੀ ਵੀਰੇ ਨੇ
ਫੜੋ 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 ਫੜੋ।
ਬਹੁਤ ਜ਼ਿਆਦਾ ਬਣਾ ਦਿੱਤੇ ਨੇ, ਧੱਕੇ ਦਿੱਤੇ ਨੇ।
ਚਲੋ ਚਲੋ ਵੀ।
ਵਾਹਿਗੁਰੂ ਬਰਕਤਾਂ ਪਾਵੇ ਬਈ।
ਖੜ ਜੋ, ਖੜ ਜੋ ਦੋ ਮਿੰਟ।
ਨਾ ਉਹ ਉਹਨਾਂ ਨੂੰ ਬੰਨਣ ਦੇ, ਤੂੰ ਜਾਨੂ ਉਹਨਾਂ ਨੂੰ ਫਿਲਟਰ ਲੱਭ ਲਾ।
ਫਿਲਟਰ ਤਾਂ ਲੱਭ ਗਿਆ।
ਹੂੰ ਹੁਣ ਅਭੀ ਜੋਤ ਲੱਗਿਆ ਭਾਈ ਆਪਣੀ ਭੂਜੀ ਤੋਂ ਰੱਖੜੀ ਬਣਾਉਣ ਹੈ। ਵੈਸੇ ਆਪਣੀ ਸਾਰਿਆਂ ਨਾਲੋਂ ਪਹਿਲਾਂ ਭੈਣ ਤੋਂ ਹੀ ਬਣਾਉਂਦੇ ਹੁੰਦੇ ਆ ਹਨਾ।
ਹਾਂ, ਗਈ।
ਹਾਂ।
ਗਰੀਨ ਗਰੀਨ ਲੱਗ ਗਈ ਸਾਰੇ।
ਹੂੰ ਰੱਖੜੀਆਂ ਮੈਚਿੰਗ ਹੈ।
ਹੁਣ ਅਵੀ ਦੀਆਂ ਵੀ ਅੱਖਾਂ ਬੰਦ।
ਉਹ ਮੰਮਾ, ਫੋਟੋ ਖਿੱਚਣ ਨੂੰ ਬਹੁਤ ਟਾਈਮ ਲਾ ਰਹੀ ਹੈ।
ਅਭੀ ਤੇਰਾ ਇਹ ਉਹਦੇ ਕਾਹਦੇ ਸੁਰਖੀ ਲਾਈ ਪਈ ਆ।
ਫਿਲਟਰ ਆ ਵੀ, ਫਿਲਟਰ ਆ ਵੀ ਤੇ
ਹਾਂ ਠੀਕ ਆ।
ਲੈ ਫੇਰ ਅਵੀ ਦੀਆਂ ਅੱਖਾਂ, ਅਵੀ ਅੱਖਾਂ ਨਾ ਬੰਦ ਕਰ।
ਤੂੰ ਟਾਈਮ ਬਹੁਤ ਲਾਉਣੀ ਆ ਸਹਿਜ।
ਹਾਏ ਹਾਏ, ਅਵੀ ਤੇਰੇ ਮੂੰਹ ਤੇ ਫਿਲਟਰ ਲੱਗੀ ਜਾਂਦਾ।
ਫੇਰ ਉਹ ਵੀ ਤੂੰ ਕੀ ਕਰੀ ਜਾਂਦਾ? ਤੂੰ ਪਹਿਲਾਂ ਹੁਣ ਆਇਆ ਕਰ ਲੈ ਪਹਿਲਾਂ ਇੱਕ ਵਾਰ ਆਏ।
ਆਹ ਦੇਖੋ ਫੇਰ ਉਹਦੀਆਂ ਇਹ।
ਮੰਮਾ ਯਾਰ, ਮੈਨੂੰ ਖਿੱਚਣੀ ਨਹੀਂ ਆ ਰਹੀ, ਇੰਨਾ ਟਾਈਮ ਥੋੜਾ ਨਾ ਲਾਈਦਾ।
ਚੱਲ ਕੋਈ ਨਾ, ਚੱਲ ਚੱਲ ਕੋਈ ਨਾ।
ਤੂੰ ਜਦੀ ਐ ਕਰ ਲੈਨਾ। ਕੋਈ ਬਾਤ ਨਹੀਂ ਰਾਜਾ।
ਵੱਧ ਤੋਂ ਵੱਧ ਪੜ੍ਹਾਈ ਆਵੇ,
ਪੁੱਤਾ ਮੱਥਾ ਟੇਕ ਭੂਜੀ ਨੂੰ। ਆਈਆ
ਲੰਮੀ ਉਮਰ ਪਾਵੇ।
ਅੱਜ ਹੁਣ ਤੁਹਾਡੀ ਪਾਪਾ ਨੇ ਦੇ ਨਹੀਂ ਨਹੀਂ, ਲੈ ਹੁਣ ਮੈਂ ਛੋਟੇ ਨਿਆਣੇ ਤੋਂ ਥੋੜੀ ਲਾਉਂਗੀ।
ਨਹੀਂ ਨਹੀਂ ਭਾਈ, ਨਹੀਂ ਨਹੀਂ, ਇਹ ਤਾਂ ਐਵੇਂ ਆ। ਉਹ ਕੋਈ ਨਾ, ਚੱਲ ਤੂੰ। ਨਹੀਂ ਨਹੀਂ, ਕੋਈ ਨਾ,
ਵੀਰੇ ਨੂੰ ਦੇ ਦੇ।
ਮੰਮਾ, ਅਭੀ ਐਨ ਬੰਬ ਵਰਗੀ ਪਿੱਛੋਂ ਫੜ।
ਇਹ ਤਾਂ ਪਿਆਰ ਆ ਭਾਈ, ਪਿਆਰ ਹੈ ਤਾਂ।
ਭਾਈ ਬੰਬ ਵਰਗੇ ਨੂੰ ਚੱਕਿਆ ਨਹੀਂ ਪਾਇਆ।
ਆਏ ਕਰ
ਇੱਧਰ ਪੂਰੀ ਮੂੰਹ ਕਰਿਓ ਮਾੜਾ ਜਿਹਾ।
ਦਿਲਾ ਆਪਣਾ ਫਿਲਟਰ ਸੈੱਟ ਕਰਕੇ ਦੇ ਕੇ ਚੱਲੀ ਹੁਣ।
ਫਿਰ ਉਹ ਇਹ ਸਾਰੀਆਂ ਦੇ ਮੇਰੇ ਤੇ ਹੀ ਖਿੱਚੀਆਂ।
ਹੁਣ ਤੈਂ ਬੰਨਣੀ ਆ ਤਾਂ ਬੰਨਣੀ ਆ।
ਜਿਹੜੀ ਮਰਜ਼ੀ।
ਉਹ ਮੰਮਾ ਦੀ।
ਮੇਰੇ
ਨਾ ਕੋਈ ਨਾ, ਜਿਹੜੀ ਮਰਜ਼ੀ।
ਕਿਉਂਕਿ ਮੰਮਾ ਨੇ ਤਾਂ ਖੋਲਦਾ ਨਹੀਂ, ਤਾਂ ਵੀ ਮੈਨੂੰ ਮਿਲ ਜਾਣੀ ਹੈ।
ਭਾਈ ਜਮ
ਇੰਨੀ ਛੇਤੀ ਨਹੀਂ ਮੈਂ ਖੋਲਦੀ ਹੁੰਦੀ।
ਇਹ ਤਾਂ ਦੂਜੀ ਹੈ, ਬ੍ਰੈਸਲੇਟ ਆ। ਉਹ ਦੂਜੀ ਨਹੀਂ ਖੋਲਦਾ ਮੰਮੀ ਨੇ।
ਖਿੱਚਦੇ ਵੀ ਘੈਂਟ ਚ ਖਿੱਚੋਗੀ।
ਵਧੀਆ ਨਹੀਂ ਆਈ। ਮਾਂ ਵੀ ਘੈਂਟ ਆ ਗਈ।
ਬਸ ਬਸ, ਇੰਨੀ ਨਹੀਂ, ਥੋੜੇ ਹੀ ਖਿਲਾਏ, ਜਮਾ ਹੀ ਨਹੀਂ।
ਇੱਕ ਖਿੱਚੀ ਆ, ਇੱਕ ਖਿੱਚੀ ਆ ਮੈਂ।
ਹਾਏ, ਮੋਟੀ ਹੋ ਜੂਗੀ ਮੇਰਾ ਸੈਜੂ।
ਹਮ, ਇਹ ਤਾਂ ਬਹੁਤ ਮੈਨੂੰ ਜਦੇ ਕਹਿਣ ਲੱਗ ਜੂ ਮੈਂ ਤਾਂ ਡਾਈਟ ਕਰਨੀ ਆ।
ਲਓ, ਥੋੜਾ ਤੁਸੀਂ
ਲੈ ਚ ਖਿੱਚਾਂ ਇੱਕ ਫੋਟੋ।
ਇੱਧਰ ਨੂੰ ਕਰਿਓ। ਘੈਂਟ ਆ ਗਈ ਫੋਟੋ। ਦੋ ਖਿੱਚੀਆਂ ਨੇ, ਦੋ ਇੰਨੀਆਂ ਘੈਂਟ ਨੇ।
ਸਹਿ ਸਹਿ ਆ ਜਾ, ਵੀਡੀਓ ਬਣਾ, ਪੂਰੇ ਰੱਖ ਕੇ ਐਨ ਬਣਾ ਏ।
ਮੈਂ ਕੀ ਕਹਿ ਸਕਦਾ, ਮੈਂ ਫੋਟੋ ਹੀ ਬਹੁਤ ਘੈਂਟ ਖਿੱਚੀ ਆ।
ਸਾਡੀ ਫੋਟੋ ਵੀ ਇਹ ਚ ਵੀ ਖਿੱਚਣੀ, ਦੂਏ ਲੋਟ ਇਹ ਚੋਂ ਕਲਿੱਕ ਕਰਦੀ।
ਮੈਂ ਫੋਟੋ ਕਰਾਉਣ ਵਿੱਚ ਰੱਖ ਦੇਣਾ ਹੈ ਨਾ ਵੀ।
ਚਲੋ।
ਕਹਿੰਦਾ ਮੈਂ ਫੋਟੋ ਬਹੁਤ ਘੈਂਟ ਖਿੱਚਦਾ ਮੈਂ।
ਚੱਲ ਅਭੀ ਖਿੱਚ।
ਆਹ ਵਾਲਾ ਖਿੱਚਦਾ ਵਧੀਆ। ਔਰ ਹੁਣ ਹਨੇਰਾ ਕਰਕੇ ਜ਼ਿਆਦਾ ਹੁੰਦਾ ਨਾ, ਇਹਨੂੰ ਚਾਨਣਾ ਜ਼ਿਆਦਾ ਚਾਹੀਦਾ ਉਹ ਜਿਹੜਾ ਆਈਫੋਨ ਜਿਹਾ।
ਹਾਂ, ਚਾਨਣਾ।
ਉਹ ਸਾਡੇ ਵਾਲਾ ਨੂੰ ਵੀ ਭੁਲੇਖੇ ਨਾਲੇ ਵਹਿ ਹੋ ਜਾਂਦਾ ਹੈ।
ਠੀਕ ਨਹੀਂ ਲੱਗਦਾ।
ਹਾਂ, ਇੱਕ ਨੇ ਛੱਡ ਹੁੰਦਾ ਨਾ ਹੈਗਾ।
ਮੰਮਾ, ਉੱਧਰ ਦੇਖੋ। ਹੁਣ ਇੱਧਰ ਦੇਖੋ।
ਮੰਮਾ ਦੀ ਅੱਖਾਂ ਬੰਦ ਆ ਗਈਆਂ।
ਹੁਣ ਇਹੀ ਭੂਤ ਮੰਮਾ ਦੇ ਚੜ ਗਿਆ।
ਸਾਡੇ ਤੋਂ ਇੱਧਰ ਦੇਖੀ ਚੱਲ ਵੀਡੀਓ।
ਇੱਕ ਦੀ ਆਈ ਆ ਇਸ ਦਾ ਸੋਹਣੀ ਆ ਗਈ। ਮੈਂ ਪਹਿਲਾਂ ਦਿਖਾ ਦਿੰਦਾ।
ਵੀ ਵਧੀਆ ਹੈਗੀ, ਇੱਕ ਹੋਰ ਖਿਚਾ ਲਓ ਜਾਣਾ। ਸਮਾਈਲ ਖੁੱਲ ਕੇ ਕਰੋ।
ਲੈ ਭਾਈ, ਸਾਡੀ ਭੈਣ ਸਾਡੇ ਨਾਲ ਸਾਰੀ ਜ਼ਿੰਦਗੀ ਵਰਤਦੀ ਰਹੇ ਕਣੇ ਹਨਾ ਵੀ ਅਸੀਂ ਭੈਣ ਕੋਲੋਂ ਤੇ ਜਾਂਦੇ ਰਹੀਏ, ਭੈਣ ਨੇ ਸਾਡਾ ਰਸਤਾ ਤੋੜਤਾ।
ਹਾਂ।
ਉਹ ਹੁਣ ਸੜਕ ਬਣਾ ਕੇ ਨਾ ਜਾਊਗੀ ਭੈਣ ਹੁਣ।
ਉਹ ਮੈਂ ਕੋਈ ਨਾ ਗ੍ਰਾਂਟ ਦੇ ਕੇ ਆਉਂਗੀ ਸੜਕ ਵਾਸਤੇ ਸਪੈਸ਼ਲ।
ਹਾਂ, ਸਪੈਸ਼ਲ ਆਊਗੀ।
Tissue paper.
ਉਹ ਪੂਰੇ ਮੈਲ ਕੱਢਿਆ ਪਿਆ।
ਲਓ ਭਾਈ, ਆਪਣੇ ਵੀਰੇ ਦੇ ਲੱਗੀ ਆ ਰੱਖੜੀ ਬੰਨਣ ਸਹਿਜ ਹੁਣ।
ਹਾਂ, ਛੀ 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 ਚਾ ਛੀ। ਗਾਇਜ਼, ਮੇਰਾ ਗਾਣਾ ਹੈ। ਇੱਕ ਦਿਨ ਮੈਂ ਪੂਰਾ ਸੁਣਾਉਂਗਾ।
ਮੰਮਾ, ਹੁਣ ਫੋਟੋ ਖਿੱਚ।
ਉਹ ਭਗਵੰਤ ਮਾਨ ਦੀ ਸਰਕਾਰ ਤਾਂ ਜ਼ਿਆਦਾ ਹੋ ਗਿਆ।
ਸਹਿਜ ਰੱਖਾ ਬੰਦ ਕਰ ਲਈ।
ਛੇਤੀ ਕਰ।
ਪਹਿਲਾਂ ਲੋਕੀ ਰਿਸ਼ਵਤ ਲੈਣ ਦੇ ਸੋਚਦੇ ਸੀ, ਹੁਣ ਕਰਕੇ ਵਧਾਤੀ ਡਿਮਾਂਡ।
ਇੰਨਾ ਟਾਈਮ।
ਨਾਲੇ ਬਾਹਲਾ ਤੰਗ ਕਰਦੇ।
ਆਪ ਦੇਖ, ਅਸ ਤਾਂ ਫੇਰ ਵੀ ਕਿੰਨੀ ਸੋਹਣੀ ਖਿੱਚਦੀ ਇੱਕ ਮਿੰਟ ਚ।
ਬਸ ਵਧੀਆ।
ਉਹ ਆ ਗਈ, ਉਹ ਹਸਾਉਂਦਾ ਏ।
ਉਹ ਕਿੰਨਾ ਖੁਸ਼ ਹੁੰਦੇ ਨੇ ਭੰਗੜਾ ਪਾਉਂਦੇ ਨੇ।
ਹਾਂ, ਬਹੁਤ ਹਸਾਉਂਦਾ ਏ।
ਚੱਲੀਏ ਫਿਰ।
ਹਾਂਜੀ ਹਾਂ।
ਚੱਲ, ਇਹਨਾਂ ਨੇ ਵਿਚਾਰਿਆਂ ਨੇ ਸੱਜ ਰੱਖਣਾ ਹੋਊ। ਠੀਕ ਨਹੀਂ ਮੈਂ ਜਾਣੀ।
ਘੱਟ ਦੇ ਦੋ।
ਬਹੁਤ ਅੱਛੇ, ਉੱਥੇ ਹੀ ਰੱਖ ਗਈ ਦੇਖ।
ਆ ਜਾਓ, ਮਾਰ ਦਿਓ ਗੇੜਾ।
ਪਾਣੇ
ਘੱਟ ਹੀ।
ਨਹੀਂ, ਦੁੱਧ ਬਣਾਇਆ, ਪੀਂਦੇ ਨਹੀਂ।
ਉਹ ਵੀਰੇ, ਦੁੱਧ ਬਣਾਇਆ ਪਿਆ
ਉਹ ਪੀਂਦੇ ਨਹੀਂ, ਇਹਨਾਂ ਨੇ ਪੀਣਾ ਨਹੀਂ।
ਨਾ, ਅਸੀਂ ਪੀਂਦੇ ਨਹੀਂ ਹੈਗੇ।
ਬਣਾਇਆ
ਇਹਨਾਂ ਨੇ ਪੀਣਾ ਨਹੀਂ, ਮੈਨੂੰ ਪਤਾ।
ਤੁਸੀਂ ਪੀਣਾ ਪੀ ਲਓ ਘਟਾ।
ਮੇਰਾ ਤਾਂ ਕੋਈ ਚੱਕਰ ਨਹੀਂ।
ਤੁਸੀਂ ਤਾਂ ਪੀ ਲਓ।
ਨਹੀਂ ਮੰਮਾ, ਦੁੱਧ ਪੀ ਕੇ ਨੀਂਦ ਆਉਣ ਲੱਗ ਗਈ।
ਪਾਪਾ ਨੂੰ ਤਾਂ ਪੀ ਲੈਣ ਦੇ।
ਬਣਾਇਆ ਪਿਆ ਵੀਰੇ।
ਪਾਪਾ ਨੂੰ ਫਿਰ ਨੀਂਦ ਨਹੀਂ ਆਊ ਗੱਡੀ ਚਲਾਉਂਦੇ।
ਨਹੀਂ।
ਨਹੀਂ ਆਉਂਦੀ, ਪੀ ਲਓ, ਤੁਸੀਂ ਪੀ ਲਓ।
ਹਾਂ।
ਬਣਿਆ।
ਹਾਂਜੀ ਫਰੈਂਡਸ, ਅਸੀਂ ਟਾਈਮ ਹੋ ਗਿਆ ਸਾਢੇ ਗਿਆਰਾਂ ਦਾ, ਸਵਾ ਗਿਆਰਾਂ ਦਾ ਹੋ ਗਿਆ ਤੇ ਅਸੀਂ ਆ ਗਏ। ਸਾਡੇ ਆਪਣੇ ਕੱਪੜੇ ਵੀ ਖੋਲ੍ਹ ਲਏ। ਅਸੀਂ ਆ ਗਏ ਭੈਣ ਦੇ ਘਰੋਂ, ਰੋਟੀ ਪਾਣੀ ਅਸੀਂ ਉੱਥੇ ਹੀ ਖਾ ਕੇ ਆਏ ਆ ਤੇ ਭੈਣ ਕੋਲ ਗਏ ਸੀਗੇ ਅਸੀਂ ਰੱਖੜੀ ਬਣਾਉਣ ਵਾਸਤੇ। ਵੈਸੇ ਤਾਂ ਭੈਣ ਨੇ ਆਉਣਾ ਸੀਗਾ, ਭੈਣ ਦੇ ਨਾ ਮਤਲਬ ਅਹ, ਕੋਈ ਮਰਗਤ ਹੋ ਗਈ ਸੀਗੀ ਅਹ, ਰਿਸ਼ਤੇਦਾਰੀ 'ਚ, ਫਿਰ ਤਾਂ ਕਰਕੇ ਇਸ ਵਾਰ ਭੈਣ ਨੇ ਕੈਂਸਲ ਕਰਤਾ ਸੀਗਾ। ਫਿਰ ਮੈਂ ਕਿਹਾ ਵੀ ਚਲੋ ਆਪਾਂ ਕਾਹਨੂੰ ਹਨਾ ਰੱਖੜੀ ਹੁਣ ਛੱਡਣੀ ਹੈ, ਚਲੋ ਜਿਹੜਾ ਤੇ ਬਣਿਆ ਹੈ ਹਨਾ, ਉਹ ਤਾਂ ਬਣਿਆ ਹੀ ਹੋਇਆ ਭੈਣ ਭਾਈ ਦਾ ਪਿਆਰ।
ਟੀਕੇ ਪਏ ਆ, ਮੈਂ ਪੈਕਿੰਗ ਕਰਨੀ ਹੈ।
ਤੇ ਭੈਣ ਕੋਲ ਅਸੀਂ ਜਾ ਆਏ, ਰੋਟੀ ਪਾਣੀ ਅਸੀਂ ਉੱਥੇ ਛਕ ਕੇ ਆਏ ਆ ਤੇ ਹੁਣ ਬਸ ਅਸੀਂ ਆਪਣੇ ਘਰੇ ਆ ਗਏ। ਹੁਣ ਕੱਪੜੇ ਲੀੜੇ ਖੋਲਾਂਗੇ, ਹੁਣ ਸਵੇਰ ਦੀਆਂ ਤਿਆਰੀਆਂ ਫੇਰ ਕਰਾਂਗੇ। ਸਵੇਰੇ ਆਉਣੀਆਂ ਨੇ, ਸਵੇਰੇ ਆਉਣਾ ਬਿੰਦਰ ਉਹਨਾਂ ਨੇ, ਜੀਤ ਭੈਣ ਉਹਨਾਂ ਨੇ।
ਸਾਡੇ ਵੀ ਇੰਨੇ ਹਜੇ ਪੈਕਿੰਗ।
ਬਾਕੀ ਜੀਤ ਭੈਣ ਦਾ ਹਜੇ ਪੱਕਾ ਪਤਾ ਨਹੀਂ, ਬਾਕੀ ਆਇਆ ਤਾਂ ਪਤਾ ਲੱਗੂਗਾ ਵੀ ਕੌਣ ਕੌਣ ਆਉਂਦਾ, ਕੌਣ ਕੌਣ ਨਹੀਂ। ਚਲੋ ਜੀ, ਇਹ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਜੇ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।
ਰੁਕ ਜਾ, ਖੜ ਜਾ, ਲੱਗ ਰਹੀ ਜਰਾ।
ਵੀਡੀਓ ਨੂੰ ਫੁੱਲ ਵਾਚ ਆ ਜਿਹੜੀ ਜ਼ਰੂਰ ਕਰਿਆ ਕਰੋ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye. ਮੇਰੀ ਮਹਿੰਦੀ ਹਜੇ ਅੱਧੀ ਰਹਿੰਦੀ ਆ, ਲੜਾਈ ਹੋ ਗਈ, ਮੈਂ ਰਾਤ ਲਵਾਈ ਨਹੀਂ, ਸਾਇਦ ਤੋਂ ਅੱਧੀ ਛਡਾ ਲਈ ਉੱਕਣੇ। Okay, bye bye.